ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਵਿਆਹ ਦੇ ਵਿੱਚ ਆਏ ਵਾਂ। ਵਿਆਹ ਦੇ ਵਿੱਚ ਬਹੁਤ ਵਧੀਆ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ ਵਾ, ਪਰ ਕਹਿੰਦੇ ਜੋ ਕੁਝ ਭਾਵੇ ਸੋਈ ਚੰਗਾ, ਇੱਕ ਨਾਨਕ ਦਾ ਹੁੰਦਾ ਉਹੀ ਚੰਗਾ ਜੋ ਪ੍ਰਮਾਤਮਾ ਨੂੰ ਭਾਉਂਦਾ। ਸ਼ਮਿਆਨਾ ਬਹੁਤ ਵਧੀਆ ਲੱਗਾ, ਟੈਂਟ ਬਹੁਤ ਲੱਗਿਆ, ਪਰ ਮੀਂਹ ਦੇ ਨਾਲ ਚੋਣ ਕਰਕੇ ਸਾਰਾ ਕੰਮ ਉਥਲ ਪੁਥਲ ਜਿਹਾ ਹੋ ਗਿਆ। ਆਓ ਮੈਂ ਤੁਹਾਨੂੰ ਦਿਖਾ ਦਿੰਦਾ ਕਿਤੇ, ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਇਓ ਜਰਾ। ਇਹ ਦੇਖੋ, ਟੈਂਟ ਤਾਂ ਬਹੁਤ ਵਧੀਆ ਲੱਗਾ ਸਾਰਾ, ਹੁਣ ਇਹ ਚੋਂਦਾ ਪਿਆ ਸਾਰਾ। ਆਹ ਥੱਲੇ ਜਿਹੜੀਆਂ ਦਰੀਆਂ ਦੁਰੀਆਂ ਐਨ ਗਿੱਲੀਆਂ ਹੋ ਗਈਆਂ। ਇਹ ਖੇਤ ਦੇ ਵਿੱਚ ਟੈਂਟ ਲੱਗਾ ਵਾ, ਤਾਂ ਇਹ ਸਾਰਾ ਹੀ ਹੁਣ ਕੰਮ ਖਰਾਬ ਜਿਹਾ ਹੋ ਗਿਆ। ਪਰ ਮੈਂ ਕਹੂੰਗਾ ਤਾਂ ਵੈਸੇ ਮੀਂਹ ਸਫਲ ਹੋ ਗਿਆ। ਹਾਂਜੀ। ਤੇ ਇਹ ਜਿਹੜਾ ਵਿਆਹ ਵਾ ਸਫਲ ਹੋ ਗਿਆ, ਮੀਂਹ ਪੈ ਗਿਆ ਕਰਕੇ, ਕਿ ਦੁਨੀਆ ਨੂੰ ਮੀਂਹ ਦੀ ਲੋੜ ਸੀਗੀ। ਹਾਂਜੀ, ਆਹ ਹਲਵਾਈ ਲੱਗੇ, ਉਹਨੂੰ ਵੀ ਆਹ ਉਹ ਤਰਪਾਲ ਉੱਤੇ ਉਹ ਪਾਣੀ ਦੀ ਧਾਰ ਪੈਂਦੀ ਆ। ਹਾਂਜੀ, ਇਹਦੇ ਵਿੱਚ ਬੰਦਾ ਬਥੇਰੀਆਂ ਕੋਸ਼ਿਸ਼ ਕਰਦਾ, ਪਰ ਕਹਿੰਦੇ ਉਹੀ ਚੰਗਾ ਲੱਗਦਾ ਪ੍ਰਮਾਤਮਾ ਨੂੰ, ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਉਹੀ ਹੁੰਦਾ ਵਾ। ਹੁਣ ਮੈਂ ਪਿੰਡ ਦਾ ਨਾਂ ਨਹੀਂ ਦੱਸਣਾ, ਇਹ ਮੇਰੀ ਮਜਬੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।